ਨਹੀਂ ਹਾਲੇ ਬੰਦ ਕਰਤਾ ਜੀ। ਹੈਂ? ਦੱਸੋ, ਫੋਟੋ ਅਪਲੋਡ ਕਰਦੇ ਹੋ? ਕਰਦੇ ਹੋ? ਜਿਹੜੇ ਕਰਦੇ ਨੇ ਉਹ ਨਾ ਕਰਿਆ ਕਰੋ, ਕਿਉਂਕਿ ਤੁਹਾਡੀਆਂ ਫੋਟੋਆਂ, ਤੁਹਾਨੂੰ ਨਹੀਂ ਪਤਾ ਤੁਹਾਡੀਆਂ ਫੋਟੋਆਂ ਕਿੱਥੇ ਜਾ ਰਹੀਆਂ ਨੇ। ਪਤਾ ਕਿਸੇ ਨੂੰ? ਜਿਹੜੀ ਆਪਾਂ ਫੋਟੋਜ਼ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ ਪਾਉਂਦੇ ਆ ਜਾਂ ਆਪਾਂ ਸਟੇਟਸ ਪਾਉਂਦੇ ਆ, ਉਹ ਕੌਣ ਕੌਣ ਵੇਖਦਾ, ਕਿੱਥੇ ਕਿੱਥੇ ਜਾਂਦੀਆਂ? ਨਹੀਂ, ਵਿੱਚ ਇਹੋ ਜਿਹੇ ਬੰਦੇ ਹੁੰਦੇ ਨੇ ਕ੍ਰਿਮੀਨਲ, ਜਿਹੜੇ ਤੁਹਾਡੀਆਂ ਫੋਟੋਆਂ ਅਪਡੇਟ ਕਰਦੇ ਰਹਿੰਦੇ ਨੇ। ਤੁਸੀਂ ਨਿਊਜ਼ ਸੁਣੀ ਹੋਊਗੀ ਕਿ ਬੱਚੇ ਗਵਾਚ, ਬੱਚੇ ਚੁੱਕੇ ਜਾਂਦੇ। ਕਦੀ ਵੇਖਿਆ ਸਾਡੇ ਵਰਗੇ ਬੰਦੇ ਚੁੱਕੇ ਗਏ ਹੋਣ ਜਾਂ ਸਰ ਵਰਗੇ ਚੁੱਕੇ ਗਏ ਹੋਣ? ਕਿਸੇ ਨੇ ਕਿਡਨੈਪ ਕੀਤਾ ਹੋਊਗਾ ਵੱਡੇ। ਹਮੇਸ਼ਾ ਛੋਟੇ ਬੱਚਿਆਂ ਨੂੰ ਹੀ ਲੈਂਦੇ ਨਾ, ਕਿਉਂਕਿ ਤੁਹਾਨੂੰ ਪਤਾ ਹੀ ਨਹੀਂ ਜਿਹੜੀਆਂ ਤੁਸੀਂ ਫੋਟੋਜ਼ ਪਾ ਰਹੇ ਹੋ ਸੋਸ਼ਲ ਮੀਡੀਆ ਤੇ, ਉਹ ਕੌਣ ਵੇਖ ਰਿਹਾ, ਕੌਣ ਤੁਹਾਨੂੰ ਗਾਈਡ ਕਰ ਰਿਹਾ, ਕਿੱਥੇ ਜਾ ਰਹੀਆਂ ਤੁਹਾਡੀਆਂ ਫੋਟੋਆਂ। ਠੀਕ ਆ? ਇਸ ਕਰਕੇ ਜਿਹੜੀ ਇੰਸਟਾਗ੍ਰਾਮ, ਫੇਸਬੁੱਕ ਆ, ਤੁਹਾਨੂੰ ਕੋਈ ਲੋੜ ਨਹੀਂ ਹੈ ਫੇਮਸ ਹੋਣ ਦੀ। ਤੁਸੀਂ ਪੜ੍ਹੋ, ਲਿਖੋ ਤੇ ਤੁਸੀਂ ਫੇਮਸ ਹੀ ਫੇਮਸ ਹੋ। ਅਗਰ ਤੁਸੀਂ ਆਪਣੇ ਪੇਰੈਂਟਸ ਦਾ ਨਾਮ ਰੌਸ਼ਨ ਕਰ ਦਿੱਤਾ ਨਾ, ਤੇ ਫਿਰ ਤੁਸੀਂ ਫੇਮਸ ਹੀ ਹੋ, ਤੇ ਅਗਰ ਤੁਸੀਂ ਆਪਣੇ ਪੇਰੈਂਟਸ ਦੀ ਬਦਨਾਮੀ ਕਰ ਦਿੱਤੀ, ਫਿਰ ਤੁਸੀਂ ਫੇਲ ਹੋ। ਮੰਨਦੇ ਗੱਲ ਨੂੰ ਕਿ ਨਹੀਂ? ਠੀਕ ਆ? ਸਾਰੇ ਬੱਚੇ ਵਧੀਆ ਨੇ, ਤੁਸੀਂ ਪੜ੍ਹਨ ਦਾ ਮੌਕਾ ਮਿਲਿਆ ਤੁਹਾਨੂੰ, ਪੜ੍ਹੋ।